ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅਸੀਂ ਅੱਜ ਆਏ ਸੀ ਬਾਘੇ ਪੁਰਾਣੇ ਬੱਚਿਆਂ ਦੀਆਂ ਵਰਦੀਆਂ ਲੈਣ ਤੇ ਬੁੱਕਸ ਲੈਣੀਆਂ ਸੀ ਬੱਚਿਆਂ ਦੀਆਂ। ਹਾਂਜੀ, ਬੁੱਕਸ ਲੈ ਲਈਆਂ ਵਾ ਤੇ ਹੁਣ ਲੈਣ ਲੱਗੇ ਆ ਵਰਦੀ। ਬੱਚੇ ਆਏ ਆ ਮੇਰੇ ਨਾਲ, ਭੀੜ ਹੋਈ ਪਈ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਅਸੀਂ ਪੀਣ ਲੱਗੇ ਗੰਨੇ ਦਾ ਜੂਸ ਜੀ, ਮੈਂ ਤਾਂ ਪੀ ਵੀ ਲਿੱਤਾ।
ਗੰਨੇ ਦਾ ਜੂਸ ਬਹੁਤ ਵਧੀਆ ਬਣਾਉਂਦੇ।
ਹਲੋ।
ਹੁਣ ਇੱਥੇ ਅਸੀਂ ਪੀਣ ਲੱਗੇ ਗੰਨੇ ਦਾ ਜੂਸ।
ਇਹ ਨਾ ਚੱਕ ਲੋ, ਚੱਲਦੇ ਤਾਂ ਫੇਰ ਆ ਗਈ।
ਤੇਰੇ ਵਾਸਤੇ ਫਿਰ ਤੇ ਨਿਕਲੇ
ਗਲਾਸ। ਕੋਈ ਨਾ, ਚੱਕ ਲੋ ਤਾਂ ਇਹਨੂੰ ਵੀ ਤਾਂ ਚੱਕ ਦੀ ਦਾ ਉਹਦਾ ਕੀ ਫਾਇਦਾ ਇਹਦਾ।
ਕੁੜੀ ਆਈ ਨਾਲ ਆ, ਬੇਟਾ, ਸਾਡੇ ਦੂਸਰੇ ਨਾਲ ਦੇ ਘਰ ਵਾਲੇ ਇਹ ਲੈ ਕੇ ਆਏ ਆ ਸਾਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲੈ ਮਨੇ, ਤੂੰ ਲੈ ਪਹਿਲਾਂ, ਤਾਂ ਸਬਰ ਨਹੀਂ ਹੋ ਰਿਹਾ।
ਮਣੀ ਪੀ ਜਾਂਦਾ।
ਨਹੀਂ ਆਇਆ।
ਆਇਆ।
ਨਹੀਂ ਆਇਆ।
ਨਹੀਂ ਆਇਆ, ਕੋਈ ਨਹੀਂ।
ਇਹ ਗਏ ਸੀ ਜੀ ਬਾਘੇ ਪੁਰਾਣੇ ਬੁੱਕਾਂ ਲੈਣ ਤੇ ਮੈਂ ਗਿਆ ਸੀ ਮੋਗੇ ਪੈਸੇ ਕਢਾਉਣ ਤੇ ਉੱਥੋਂ ਅਸੀਂ ਇਕੱਲੇ ਆਹ ਕਿੱਟਾਂ ਲਿਆਏ ਆ ਉੱਥੇ, ਕਿਉਂ ਇਹ ਸੈੱਟ ਨਹੀਂ ਮਿਲ ਰਹੇ ਸੀ ਮੋਗੇ ਤੇ ਬਾਘੇ ਪੁਰਾਣੇ ਮਿਲਦੇ ਆ। ਤੇ ਕਰਮਜੀਤ ਬੱਚੇ ਨਾਲ ਗਈ, ਮੈਂ ਆਇਆ ਮੋਗੇ, ਥੋੜ੍ਹੀ ਜਿਹੀ ਥਕਾਵਟ ਜਿਹੀ ਹੋ ਗਈ, ਇੱਕ ਸਕੂਟਰੀ ਦਾ ਟਾਇਰ ਲੱਗਣ ਲੱਗ ਗਿਆ ਆ। ਫਿਰ ਮੇਰੇ ਤਾਏ ਦਾ ਪੋਤਾ ਤੇ ਪੋਤੀ ਨਾਲ ਗਏ ਫਿਰ ਇਹਨਾਂ ਦੇ, ਤੇ ਇਹ ਗਏ ਉੱਥੇ ਬਾਘੇ ਪੁਰਾਣੇ। ਆਹ ਪੁਸਤਕਾਂ ਜੀ।
ਕਿਤਾਬਾਂ ਵੀ ਲਿਆਂਦੀਆਂ ਆ, ਕਾਪੀਆਂ ਲਿਆਏ ਆ ਅਸੀਂ। ਬਹੁਤ ਹਾਈ ਫਾਈ ਰੇਟ ਆ।
ਕੀ ਕੀ ਘੱਟ ਸੀਗਾ ਹੁਣ ਦੱਸਿਆ ਉਹਨੇ?
ਮਹਿੰਗੀ ਬਹੁਤ ਆਈ ਆ ਦੋ
ਮੇਰੀ ਇੱਕ ਮੈਥ ਦੀ ਘੱਟ ਆ ਹਨਾ, ਤਾਂ ਇੱਕ ਹਿੰਦੀ ਗ੍ਰਾਮਰ।
ਹਜੇ ਵੀ ਦੋ ਬੁੱਕਾਂ ਵਿੱਚ ਘੱਟ ਲਾ ਗਏ।
ਹਿੰਦੀ ਗ੍ਰਾਮਰ ਦੀ ਤਾਂ ਸਕੂਲੋਂ ਹੀ ਮਿਲਣੀ, ਉਹ ਮੈਮ ਨੇ ਪਹਿਲਾਂ ਹੀ ਸਾਰੇ ਬੱਚਿਆਂ ਨੂੰ ਦੇ ਦਿੱਤੀਆਂ ਸੀਗੀਆਂ ਸਕੂਲੋਂ। ਤੇ ਹਨਾ ਮੈਥ ਦੀ ਤਾਂ ਨਾਲ ਹੀ ਮਿਲਣੀ। ਹਾਂ, ਇੱਕ ਕਿੱਥੋਂ ਦੀ ਆ ਜਾਂਦੀ ਉਹ। ਮੈਥ ਦੀ ਤਾਂ ਨਾਲ ਹੀ ਮਿਲਣੀ ਚਾਹੀਦੀ ਸੀ, ਉਹ ਤਾਂ ਸਿਰਫ ਇੱਕ ਬੁੱਕ ਹੀ ਦਿੰਦੇ ਆ।
ਮੈਥ ਦੀ ਤੇ ਹਿੰਦੀ ਗ੍ਰਾਮਰ ਪਰ ਚੱਕ ਲੈਂਦੇ, ਕੋਈ ਨਹੀਂ।
ਤੂੰ ਕਾਹਤੋਂ ਮੂਹਰਾ ਕਰੀ ਜਾਂਦਾ ਹੋਰ ਹੋਰ ਤਰ੍ਹਾਂ
ਤੇ ਉਹਨਾਂ ਨੇ ਫਿਰ ਇਹ ਕਿਤਾਬਾਂ ਦਾ ਬਿੱਲ ਵੀ ਕੱਟ ਕੇ ਦਿੱਤਾ?
ਹੂੰ।
ਵੱਖੋ ਵੱਖ ਕੱਟ ਕੇ ਦਿੱਤਾ ਇਹਨਾਂ ਦਾ?
ਨਾ, ਇੱਕ ਥਾਂ ਹੀ ਲਾਇਆ ਸਾਰਾ ਹਿਸਾਬ ਕਿਤਾਬ।
ਦੋ ਪੇਪਰ ਦਿੱਤੇ ਆ?
ਆਹ ਤਾਂ ਵਰਦੀ ਦਾ।
ਵਰਦੀ ਕਿੰਨੇ 'ਚ ਪੈ ਗਈ?
1500 ਦੀ।
1500 ਦੀ ਵਰਦੀ।
ਹੂੰ। 5910 ਰੁਪਏ।
ਜੀ ਹੁਣ ਹੈਗੀਆਂ 8 ਬੁੱਕਾਂ, ਸਿਨੇ ਸਿਨੇ ਡਰਾਇੰਗ, ਸਿਨੇ ਦੋਨੇ ਸਾਈਡਾਂ।
ਆਹ ਵਰਦੀ ਵਾਲਾ।
ਉਹ ਵਰਦੀ ਵਾਲਾ ਤੇ ਆਹ।
ਇਹ ਬੁੱਕਾਂ ਵਾਲਾ।
ਠੀਕ ਆ। ਤੇ ਆਹ ਕਿੱਟਾਂ ਲਈਆਂ ਆਪਾਂ
ਤੇ ਜੀ ਮੇਰੀ
300 ਦੀ ਸੀ ਇੱਕ ਨਾ?
ਤੇ ਜੀ ਆਹ ਮੇਰੀ
ਹਾਂ, 350 ਦੀ ਇੱਕ ਪੈ ਗਈ।
350 ਦੀ ਇੱਕ ਕਿੱਟ ਪਈ ਆਹ। ਆਹ ਆ ਜੀ 350 ਦੀਆਂ ਕਿੱਟਾਂ ਨੇ।
ਦੋਨੇ ਕਿੱਟਾਂ 700 ਦੀਆਂ ਆਈਆਂ।
ਦੋਨਾਂ ਕਿੱਟਾਂ 700 ਦੀਆਂ ਆਈਆਂ। ਹਾਂ, 350 ਦੀ ਇੱਕ ਤੇ ਦੋ ਹੋ ਗਈਆਂ ਸੱਤ।
ਹਜੇ ਸਗੋਂ ਫਿਰ ਬੂਟ ਫਿਰ ਰਹਿਣ ਤੇ, ਹਜੇ ਬੂਟ ਰਹਿ ਗਏ। ਮੈਂ ਕਿਹਾ ਹਜੇ ਸਕੂਲ ਚੋਂ ਵੀ ਇਹਨਾਂ ਨੇ ਬੁੱਕਾਂ ਲੈਣੀਆਂ, ਹਜੇ ਜਿਹੜੀਆਂ ਇੱਥੋਂ ਨਹੀਂ ਮਿਲੀਆਂ ਉਹ ਹਜੇ ਸਕੂਲ ਚੋਂ ਲੈਣੀਆਂ, ਇੰਨੇ ਰੇਟ ਦੀਆਂ।
ਚਲੋ, ਉਹ ਤਾਂ ਦੇਣਗੇ ਜਦੋਂ ਇੰਨਾ ਰੇਟ ਲਾਇਆ, ਉਹ ਤਾਂ ਦੇਣਗੇ। ਉਹ ਤਾਂ ਆਪਾਂ ਫੋਨ ਲਾ ਕੇ ਕਹਿ ਦਾਂਗੇ ਜੀ ਦੋ ਬੁੱਕਾਂ ਨਹੀਂ ਨਿਕਲੀਆਂ।
ਹਾਂ, ਉਹਨਾਂ ਨੇ ਤਾਂ ਸਕੂਲ ਵਾਲਿਆਂ ਨੇ ਤਾਂ ਅੱਡ ਲੈਣੇ, ਉਹਨਾਂ ਨੇ ਕਹਿਣਾ ਤੁਸੀਂ ਤਾਂ ਦੁਕਾਨ ਤੋਂ ਲੈਣੇ, ਵੀ ਇਹ ਤਾਂ ਅੱਡ ਰੇਟ ਆ।
ਨਹੀਂ ਨਹੀਂ, ਜਿਹੜੀਆਂ ਰਹਿ ਗਈਆਂ ਉਹ ਆਪਾਂ ਪਰਚੀਆਂ ਆਪਣੇ ਕੋਲੇ ਆ ਤੇ ਉਹਨਾਂ
ਜਿਹੜੀ ਹੈ ਨਾ
ਹੂੰ।
ਨੇ ਕਿਹਾ ਜੇ ਲੈ ਜਾਓ, ਤੇ ਫਿਰ ਜੇ ਉਹ ਮਹਿੰਗੀਆਂ ਹੋਈਆਂ ਤੇ ਫਿਰ ਇਹ ਉੱਥੋਂ 160 'ਚ ਕਿਉਂ ਲੈਣਗੇ?
ਹਿੰਦੀ ਗ੍ਰਾਮਰ ਦੀ ਸਕੂਲੋਂ ਹੀ ਮਿਲਦੀ ਆ।
ਅੱਛਾ।
ਪੈਸੇ ਲੈਣਗੇ।
ਆਹ ਜਿਹੜੀ ਇਹ, ਹਾਂ, ਜਿਹੜੀ ਹੈਗੀ ਮੈਥ ਦੀ, ਉਹ ਤਾਂ ਬੁੱਕਾਂ ਦੇ ਨਾਲ ਹੀ ਮਿਲਦੀ ਆ।
ਹਾਂ,
ਤੇ ਉਹ ਹੈ ਨਹੀਂ ਇਹਦੇ ਵਿੱਚ, ਮੇਰੇ ਵਾਲਿਆਂ ਵਿੱਚ।
ਮੈਥਸ ਦੀ ਬੁੱਕ ਹੈ ਨਹੀਂ ਇਕੱਲੀ ਤੇ ਇੱਕ ਹਿੰਦੀ ਦੀ।
ਮੈਥ ਦੀ ਹੈ ਨਹੀਂ ਗੀ, ਹਿੰਦੀ ਗ੍ਰਾਮਰ ਤਾਂ ਜੇ ਸਕੂਲੋਂ ਮਿਲੂਗੀ।
ਚਲੋ ਤਾਂ ਸਕੂਲੋਂ ਵੇਖੋ ਤੇ ਉਹ ਡਿੱਗ ਨਾ ਪਵੇ।
ਫੋਨ ਵੀ ਹੱਥ 'ਚ ਵੇਖ ਲੈ, ਇਹ ਹੁਣ ਉੱਥੇ ਪੜਾਂ।
ਤੇ ਹੁਣ ਬਾਕੀ ਤੁਹਾਡਾ ਸਾਰਾ ਸਮਾਨ ਸੈੱਟ ਹੋ ਗਿਆ ਨਾ?
ਹਾਂ ਹਾਂ।
ਤੇ ਇਹਨਾਂ ਦੀਆਂ ਇਉਂ ਕਰ, ਜਿੰਨਾਂ ਦੀਆਂ ਕਿਤਾਬਾਂ ਕਾਪੀਆਂ ਲੋੜ ਹੈ ਉਹਨਾਂ ਦੇ ਰੱਖ ਦੇ ਇਹਨਾਂ ਨੂੰ, ਦੂਜੀਆਂ ਇਹਨਾਂ ਆਪਦੀਆਂ ਪੁਸਤਕਾਂ ਸਾਂਭ ਲਓ।
ਮੈਨੂੰ ਤਾਂ ਮੈਮ ਨੇ ਲੈ ਕੇ ਦਿੱਤੀਆਂ ਸੀ ਕਿਹੜੀਆਂ ਕਿਹੜੀਆਂ ਚਾਹੀਦੀ, ਮੈਂ ਉਹ ਲੈ ਲੈਂਦੀ, ਕਿਹੜਾ ਸਾਰੀਆਂ ਹੀ ਲੈ ਲੈਂਦੀ।
ਬਸ ਕੇਰਾ ਤੂੰ ਇੱਕ ਇੱਕ ਪੈਨਸਲ ਤੇ ਇੱਕ ਇੱਕ ਪੈਨਸਲ ਤਰਾ ਤੇ ਸਾਰਾ ਸਮਾਨ ਸੈੱਟ ਕਰ ਦੇ ਇਹਨਾਂ ਨੂੰ ਬਸ।
ਫੜ ਜਾ ਸਾਰੀਆਂ। ਉਰੇ ਕਰ ਮਨੀ, ਕਿਹੜੀਆਂ ਪਹਿਲਾਂ ਆਪਦੀ ਡੈਰੀ ਲਿਆਓ ਤੇ ਮੈਂ ਬੁੱਕ ਕੱਢ ਕੇ ਦਿੰਦੀ ਹਾਂ।
ਡੈਡੀ ਵੀ ਮੰਮਾ ਜੀ ਦਾ, ਮੰਮਾ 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 ਜੀ ਦਾ।
ਵੈਸੇ ਤਾਂ ਫੋਨ 'ਚ ਵੀ ਹੈਗਾ ਇਹ ਕਿਹੜੀਆਂ ਕਿਹੜੀਆਂ ਚਾਹੀਦੀਆਂ, ਜਾਂ ਕਰਦ ਲੈ ਕੇ ਆ, ਮੈਂ ਆਪੇ ਉਹੀ ਦੇ
ਨਹੀਂ ਤੇ ਉਹ ਜਿਹੜੀ ਇਹ ਡਾਇਰੀ ਜੀ ਹੁੰਦੀ ਹੈ, ਉਹ ਵੀ ਲੈ ਲੈ ਕੇ ਲੈਣੀ ਪੈਣੀ ਇਹਨਾਂ ਨੂੰ।
ਲੈਣੀ ਪੈਣੀ ਆ,
ਅਮਨ ਜੀ, ਇਹਦੇ ਨਾਲ ਦੋ ਅਮਨ ਜੀ।
ਲੈਣੀ ਪੈਣੀ ਆ ਹਜੇ।
ਕਿਤਾਬਾਂ ਫੋਨ ਤੋਂ ਹੀ ਵੇਖ ਲਓ। ਭੂਆ ਜੀ ਸਤਿ ਸ੍ਰੀ ਅਕਾਲ, ਫੁੱਫੜ ਜੀ ਸਤਿ ਸ੍ਰੀ ਅਕਾਲ ਜੀ।
ਭੂਆ ਜੀ ਸਤਿ ਸ੍ਰੀ ਅਕਾਲ, ਫੁੱਫੜ ਜੀ ਸਤਿ ਸ੍ਰੀ ਅਕਾਲ।
ਤੁਸੀਂ ਸਾਨੂੰ ਕਿੱਟਾਂ ਲੈ ਕੇ ਦਿੱਤੀਆਂ, ਬੁੱਕਾਂ ਲੈ ਕੇ ਦਿੱਤੀਆਂ, ਕਾਪੀਆਂ ਲੈ ਕੇ ਦਿੱਤੀਆਂ, ਕਿੰਨਾ ਕੁਛ ਲੈ ਕੇ ਦਿੱਤਾ ਜੀ।
ਲੈ ਕੇ ਦਿੱਤੀਆਂ ਦਿੱਤੀਆਂ ਤੁਹਾਡਾ
ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਨਾਲੇ ਜੀ ਵਰਦੀ ਵੀ ਲੈ ਕੇ ਦਿੱਤੀ ਦੋਨਾਂ ਦੀ।
ਨਾਲੇ ਜੀ ਜੁਰਾਬਾਂ ਵੀ ਲੈ ਕੇ ਦਿੱਤੀਆਂ ਜੀ।
ਨਾ ਨਾ ਥਾਂ ਵਜੂ ਆਦਾ ਏਦਾਂ ਕਦੋਂ ਕਰਨਾ? ਕੋਈ ਨਹੀਂ, ਮੇਰੀ ਹੋਈ ਆ। ਆਦਾ ਥਾਂ ਵਜੂ, ਥਾਂ ਵਜੂ। ਉਹ ਨਹੀਂ ਕਾਕੇ ਥਾਂ ਵਜੂ।
ਨਿਮਤ ਬਾਏ।
Bye bye bye
ਮਾੜਾ ਜੀ, ਮਾੜਾ ਮੋਟਾ ਬੋਲ ਲੈਂਦੀ ਆ ਵੀ ਆਵੇ।
bye bye
bye ਇੰਨਾ ਕੁ ਬੋਲ ਲੈਂਦੀ ਆ।
bye.
ਹੈਲੋ ਵਗੈਰਾ ਕਹਿਣਾ ਨਹੀਂ ਹੁੰਦਾ। ਨਿਮਤ ਹੈਲੋ, ਹੈਲੋ ਨੂੰ ਹਾਈ ਕਹਿੰਦੀ ਆ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ,
ਹੈਲੋ ਹਾਈ ਬੋਲ ਲੈਂਦੀ ਮਾੜਾ ਜਿਹਾ। ਸਤਿ ਸ਼੍ਰੀ ਅਕਾਲ ਕਹਿੰਦੀ ਆ। ਸਤਿ ਸ਼੍ਰੀ ਅਕਾਲ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਹਿੰਦੀ ਹੈ।
ਮੰਮੀ ਰੋਕ ਲਾ।
ਸਤਿ
ਉਹ ਭੈਣ ਜੀ ਦਾ ਜੀ ਬਹੁਤ ਬਹੁਤ ਧੰਨਵਾਦ ਹੈ, ਜਿਹਨੇ ਸਾਨੂੰ ਬੱਚਿਆਂ ਦੀਆਂ ਕਿੱਟਾਂ ਲੈ ਕੇ ਦਿੱਤੀਆਂ, ਵਰਦੀਆਂ ਲੈ ਕੇ ਦਿੱਤੀਆਂ। ਅਤੇ ਦੂਜਾ ਜੀ ਉਹ ਬਾਈ ਜੀ ਦਾ ਵੀ ਅਤੇ ਭੈਣ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਅਤੇ ਅਸੀਂ ਤਾਂ ਸਰਕਾਰੀ ਦੇ ਵਿੱਚ ਲਾਉਣ ਲੱਗੇ ਸੀ ਬੱਚਿਆਂ ਨੂੰ ਵੀ ਐਤਕੀ ਫਿਰ 2-2.5 ਮਹੀਨੇ ਤਾਂ ਉਹ ਸਾਨੂੰ ਹਿਸਾਬ ਕਰਨ ਲੱਗਿਆ ਨੂੰ ਲੰਘ ਜਾਣੇ ਆ, ਅਤੇ ਉਦੋਂ ਨੂੰ ਜੂਨ ਦੀਆਂ ਛੁੱਟੀਆਂ ਮਿਲ ਜਾਣੀਆਂ। ਅਤੇ ਅਸੀਂ ਭੈਣ ਜੀ ਨੂੰ ਕਿਹਾ ਸੀ ਵੀ ਉਹਨੇ ਬੱਚਿਆਂ ਬਾਰੇ ਪੁੱਛਿਆ। ਪਹਿਲਾਂ ਸਾਨੂੰ ਉਹਨੇ ਇਹ ਗੱਲ ਕਹੀ ਵੀ ਬੱਚਿਆਂ ਨੂੰ, ਅਤੇ ਉਹਨਾਂ ਨੇ ਸਾਨੂੰ ਸਾਰਾ ਸਮਾਨ ਵੀ ਬੱਚਿਆਂ ਦੀ ਕਿੱਟ, ਬੁੱਕਾਂ, ਪੈਨ, ਪੈਨਸਲਾਂ, ਸਾਰਾ ਕੁਛ ਹੀ, ਜਾਣੀ ਹੁਣ ਬੱਚਿਆਂ ਨੂੰ ਘਾਟ ਨਹੀਂ ਕਿਸੇ ਵੀ ਚੀਜ਼ ਦੀ। ਅਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਅਤੇ ਉਹਨਾਂ ਨੇ ਸਾਨੂੰ ਦੱਸਿਆ ਸੀ ਵੀ ਬੱਚੇ ਪਾਸ ਹੋ ਗਏ। ਸਾਨੂੰ ਫੋਨ ਲਾਇਆ ਸੀ, ਬੱਚੇ ਪਾਸ ਹੋ ਗਏ, ਗੱਲਾਂ ਕਰਦੇ ਚ ਅਸੀਂ ਕਿਹਾ ਹਾਂਜੀ ਪਾਸ ਹੋ ਗਏ। ਅਤੇ ਕਿੰਨਵੀਂ ਕਿੰਨਵੀਂ ਕਲਾਸ 'ਚ? ਅਸੀਂ ਦੱਸਿਆ ਵੀ ਇਹ ਇੰਨਵੀਂ ਕਲਾਸ 'ਚ ਹੈ ਅਤੇ ਇੱਕ ਪਹਿਲੀ 'ਚ ਹੈ, ਇੱਕ ਤੀਜੀ 'ਚ ਹੈ। ਚਲੋ ਬਹੁਤ ਵਧੀਆ ਸੋਹਣਾ ਹੋ ਗਿਆ। ਉਹਨਾਂ ਨੇ ਇੱਕ ਹੋਰ ਗੱਲ ਵੀ ਸਾਨੂੰ ਕਹੀ ਵੀ ਬੱਚਿਆਂ ਨੂੰ ਆਪਾਂ ਵੱਧ ਤੋਂ ਵੱਧ ਪੜ੍ਹਾਉਣਾ ਹੈ, ਠੀਕ ਹੈ ਜੀ, ਗੁਰੂ ਘਰ ਨਾਲ ਵੀ ਜੋੜਨਾ ਇਹਨਾਂ ਨੂੰ, ਉਹ ਵੀ ਸੰਖਿਆ ਦੇਣੀ ਹੈ। ਅਤੇ ਅਸੀਂ ਉਹ ਭੈਣ ਨੂੰ ਮੈਂ ਗੱਲ ਕੀਤੀ, ਮੈਂ ਕਿਹਾ ਵੀ ਭੈਣੇ ਇਸ ਤਰ੍ਹਾਂ ਕਰਕੇ ਵੀ ਅਸੀਂ ਤਾਂ ਸਰਕਾਰੀ ਚ ਐਤਕੀ ਸਾਡਾ ਲਾਉਣ ਦਾ ਇਰਾਦਾ ਵੀ ਸਾਡੇ ਕੋਲੇ ਅਜੇ ਪੈਸੇ ਨਹੀਂ ਗੇ, ਅਜੇ ਮਹੀਨੇ ਡੇਢ ਮਹੀਨੇ ਨੂੰ ਪੈਸੇ ਆਉਣੇ ਆ, ਉਦੋਂ ਅਸੀਂ ਇਹਨਾਂ ਨੂੰ ਬੁੱਕਾਂ ਲੈ ਕੇ ਦੇਵਾਂਗੇ ਤੇ ਨਾਲੇ ਕਿਤਾਬਾਂ। ਉਹਨਾਂ ਨੂੰ ਅਸੀਂ ਆਪ ਹੀ ਕਿਹਾ ਸੀ ਵੀ ਭੈਣੇ ਸਾਡੀ ਹੈਲਪ ਕਰੋ। ਉਹਨੇ ਵਿਚਾਰੀ ਨੇ ਦੂਜੀ ਗੱਲ ਨਹੀਂ ਕਹੀ, ਸਾਨੂੰ ਕੋਈ ਚੱਕਰ ਨਹੀਂ, ਆਪਾਂ ਬੱਚਿਆਂ ਦੀ ਹੈਲਪ ਰਲ ਮਿਲ ਕੇ ਕਰਾਂਗੇ, ਬੱਚਿਆਂ ਨੂੰ ਜ਼ਰੂਰ ਪੜ੍ਹਾਉਣਾ ਤੇ ਬੱਚਿਆਂ ਨੂੰ ਚੰਗੀ ਸਿੱਖਿਆ 'ਚ ਪਾਉਣਾ ਵੀ ਬੱਚੇ ਆਪਣੇ ਨਸ਼ਿਆਂ ਲਈ ਨਾ ਜਾਣ। ਬਹੁਤ ਬਹੁਤ ਭੈਣੇ ਬਾਈ ਜੀ ਦਾ, ਤੁਹਾਡਾ ਸਾਰੇ ਹੀ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਆ ਭੈਣ ਭਰਾਵਾਂ ਦਾ ਬਹੁਤ, ਮੈਨੂੰ ਤਾਂ ਇੰਨੀ ਖੁਸ਼ੀ ਹੋਈ ਹੈ ਵੀ ਮੇਰੇ ਭੈਣ ਭਰਾ ਵੀ ਬਾਹਰ ਬੈਠੇ ਆ, ਮਦਦ ਕਰ ਰਹੇ ਆ ਨਾ, ਵੀ ਮੈਨੂੰ ਬੜੀ ਕੋਈ ਖੁਸ਼ੀ ਹੋਈ। ਕਰਮਜੀਤ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ। ਤੇ ਪਹਿਲਾਂ ਮੈਂ ਅੱਜ ਮੋਗੇ ਗਿਆ ਉੱਥੇ ਪੈਸੇ ਕਢਾਉਣ, ਉੱਥੇ ਇਹ ਬੁੱਕਾਂ ਨਹੀਂ ਸੀ ਮਿਲਦੀਆਂ BRM school ਦੀਆਂ, ਤੇ ਇਕੱਲੀਆਂ ਅਸੀਂ ਕਿੱਟਾਂ ਲੈ ਲਈਆਂ ਵੀ ਚੱਲ ਆਪਾਂ ਇੱਥੋਂ ਸਸਤੀਆਂ। ਨਾਲ ਮੇਰੀ ਭਤੀਜੀ ਗਈ, ਬੋਲਦੇ ਤਾਂ ਸਾਨੂੰ 6-600 ਦੇ ਸੀ।
ਮੰਮਾ, ਹਲੇ ਜਿਹੜੀਆਂ ਕਿਤਾਬਾਂ ਵਧੀਆ, ਕਾਪੀਆਂ ਵਧੀਆ ਏ।
ਇਹ ਵਾਲੀਆਂ।
ਅਸੀਂ ਆਪਦੀਆਂ ਆਪਦੀਆਂ ਤੋਂ ਲੈ ਲਈਆਂ ਏ ਤੇ ਆਹ ਕਾਪੀਆਂ ਇੰਨੀਆਂ ਵੱਧ ਗਈਆਂ ਏ।
ਇਹਨਾਂ ਨੂੰ ਰੱਖ ਦਿਓ ਪੁੱਤ ਸਾਂਭ ਕੇ।
ਜਦੋਂ ਹਨਾ ਅੱਧੀਆਂ ਅੱਧੀਆਂ ਭਰ ਕਾਪੀਆਂ ਭਰ ਗਈਆਂ ਤਾਂ ਲੈ ਲਿਆ ਕਰਾਂਗੇ।
ਹਾਂ,
ਹਾਂ, ਜਦੋਂ ਉਹ ਭਰ ਗਈਆਂ ਨਾ ਉਦੋਂ ਇਹ ਲੈ ਲਿਓ ਬਾਅਦ ਚ।
ਆਲੇ ਮੰਮੀ ਨੂੰ ਸਾਂਭ ਲਈ।
ਇਹਨਾਂ ਨੂੰ ਨਾ ਬੈਗ 'ਚ ਪਾ ਦਿਓ।
ਤੋ ਸਾਡੀ ਭਤੀਜੀ ਨੇ ਰੇਟ ਘਟਾਇਆ ਉਹ ਕਿੱਟਾਂ ਦਾ। ਪਹਿਲਾਂ ਤਾਂ ਜੇ ਅਸੀਂ ਇਕੱਲੇ ਜਾਂਦੇ ਅਸੀਂ ਤਾਂ ਉਤਰ ਨਹੀਂ ਸਕਦੇ ਸੀ, ਉਹਨਾਂ ਤਾਂ ਸਾਥੋਂ ਜਿੰਨੇ ਮੰਗ ਲਏ ਸਾਨੂੰ ਤਾਂ ਦੇਣੇ ਹੀ ਪੈਣੇ ਸੀ।
ਕਿਆ ਮੈਂ ਚਲਾ ਲੈਂਦੀ ਆ, ਮੈਂ ਚਲਾ ਹੱਥਾਂ ਨੂੰ ਚੱਕ ਲਿਆ।
ਫਿਰ ਇਹਨੇ ਕਿਹਾ ਵੀ ਉਹ ਮੇਰੀ ਭਤੀਜੀ ਨੂੰ ਆਂਹਦੀ ਨਹੀਂ, ਆਪਾਂ ਇੰਨੇ ਨਹੀਂ ਦੇਣੇ। ਉਹ ਭਾਈ ਨੂੰ ਆਂਹਦੀ ਵੀ ਇਹ ਤਾਂ ਵਿਚਾਰੇ ਆਪ ਹੈਂਡੀਕੈਪਟ ਨੇ ਤਾਂ ਆਪ ਗਾਂਹ ਮਦਦ ਮੰਗੀ ਹੈ, ਤੂੰ ਕੱਲੀਆਂ ਕਿੱਟਾਂ ਤੋਂ ਹੀ ਇੰਨੇ ਲਾਈ ਜਾਂਦਾ। ਫਿਰ ਉਹਨੇ ਆਖਿਆ ਵੀ ਤੁਸੀਂ ਦੱਸੋ, ਫਿਰ ਵੀ 700 'ਚ ਸਾਡਾ ਇਹ ਦੋਵਾਂ ਕਿੱਟਾਂ ਦਾ ਸੌਦਾ ਤੈਅ ਹੋ ਗਿਆ। ਤੇ ਇਹ ਮੇਰੀ ਭਤੀਜੀ ਦਾ ਵੀ ਬਹੁਤ ਬਹੁਤ ਧੰਨਵਾਦ, ਵਿਚਾਰੀ ਅੱਜ ਗਰਮੀ ਵੀ ਬਹੁਤ ਸੀਗੀ ਤੇ ਸਾਡੇ ਨਾਲ ਗਏ ਉਹ। ਤੇ ਅਸੀਂ ਗਏ ਉੱਥੋਂ ਮੋਗੋ ਆ ਗਏ ਸੀਗੇ ਜੀ 1 ਕੁ ਵਜੇ, ਤੇ ਮੇਰਾ ਇੱਕ ਤਾਂ ਪੈਰ ਦੁਖਣ ਲੱਗ ਗਿਆ, ਇੱਕ ਤਿੰਨੇ ਜਾਣੇ ਅਸੀਂ ਅੱਜ, ਇੱਕ ਗਰਮੀ ਵੀ ਬਾਹਲੀ ਤੇ ਥੋੜ੍ਹੀ ਜਿਹੀ ਮੁਸ਼ਕਲ ਹੋ ਗਈ, ਤੇ ਇੱਕ ਸਕੂਟਰੀ ਦਾ ਮੂਹਰੋਂ ਟਾਇਰ ਲੱਗਣ ਲੱਗ ਗਿਆ। ਮੈਂ ਕਿਹਾ ਵੀ ਰਾਹ 'ਚ ਆਪਾਂ ਬਾਘੇ ਪੁਰਾਣੇ ਜਦੋਂ ਗਏ ਆਪਾਂ ਖੱਜਲ ਹੋਵਾਂਗੇ। ਮੈਂ ਫਿਰ ਉਹ ਆਪਦੀ ਭਤੀਜੀ ਨੂੰ ਤੇ ਭਤੀਜੇ ਨੂੰ ਸੱਦਿਆ, ਇੱਕ ਬਾਈ ਜੀ ਨੂੰ ਪੁੱਛਿਆ, ਉਹ ਆਂਹਦੇ ਵੀ ਗੱਡੀ ਘਰੇ ਖੜ੍ਹੀ, ਆਪਣੀ ਗੱਡੀ ਲੈ ਜਾਓ। ਤੇ ਨਾਲ ਮੇਰੀ ਭਤੀਜੀ ਗਈ, ਭਤੀਜਾ ਗਿਆ, ਮੈਂ ਫਿਰ ਘਰੇ ਰਹਿ ਪਿਆ। ਤੇ ਮੈਂ ਅੱਜ ਬਾਹਲਾ ਥੱਕ ਜੇ ਗਿਆ, ਇੱਕ ਸਕੂਟਰੀ ਥੋੜ੍ਹਾ ਜਿਹਾ ਖਰਾਬ ਕਰਨ ਲੱਗ ਗਈ ਸੀ ਰਾਹ 'ਚ ਆਉਂਦੀ, ਤੇ ਇਸ ਤਰ੍ਹਾਂ ਕਰਕੇ ਵੀ ਮਸਾਂ ਘਰੇ ਪਹੁੰਚਿਆ, ਟਾਇਰ ਲੱਗਣ ਲੱਗ ਗਿਆ। ਨਹੀਂ ਜਾਣਾ ਤਾਂ ਅਸੀਂ ਸਕੂਟਰੀ 'ਤੇ ਸੀ ਮੈਂ ਤੇ ਕਰਮਜੀਤ ਨੇ। ਫਿਰ ਜਦੋਂ ਮੇਰੀ ਭਤੀਜੀ ਤੇ ਭਤੀਜਾ ਦੇ ਵਿੱਚ ਅਸੀਂ ਚੱਲ ਵੜਦੇ ਨਾਲ, ਤੇ ਉਹ ਗੱਡੀ ਲੈ ਆਏ ਤੇ ਉਹ ਵਿਚਾਰੇ ਨਾਲ ਗਏ, ਕਿੱਟਾਂ ਸਾਰਾ ਸਮਾਨ ਸਣੇ ਵਰਦੀ ਉਹਨਾਂ ਨੇ ਦਵਾਇਆ, ਤੇ ਇੱਕ ਬੁੱਕ ਰਹਿ ਗਈ ਸੀਗੀ।
ਭਤੀਜਾ ਤੇ ਮੇਰੀ ਭਤੀਜੀ ਗਏ ਸੀ ਤੇ ਕਿਉਂ ਕਰਮਜੀਤ ਤਾਂ ਉਤਰ ਨਹੀਂ ਸਕਦੇ ਸੀ।
ਮੰਮੀ, ਮਨੀ ਨੂੰ ਜਿਹੜੀ ਹੈ ਨਾ, ਇਹਦੇ ਵਿੱਚ ਪੈਨਸਲ ਤੇ ਰਬੜ ਸ਼ਾਰਪ ਤੇ ਨਾ ਰਬੜ ਮਿਲੀ ਸੀ, ਉਹ ਮੈਂ ਮਨੀ ਨੂੰ ਦਿੱਤੀ ਕਿ ਮੈਂ ਡੱਬੇ ਵਿੱਚੋਂ ਕੱਢ ਲਈ ਰਬੜ ਤੇ ਸ਼ਾਰਪ ਤੇ ਇੱਕ ਪੈਨਸਲ ਆ ਲੈ।
ਬਸ ਇੱਕ ਇੱਕ ਚੀਜ਼ ਲੈ ਲਓ ਪੁੱਤ।
ਬਹੁਤ ਬਹੁਤ ਧੰਨਵਾਦ ਹੈ ਭੈਣੇ ਤੇਰਾ।
ਆਹ ਮੈਨੂੰ ਇੱਥੇ ਰੱਖ ਕੇ ਸਾਂਭ ਲਈ, ਸਾਂਭ ਲਈ,
ਬੱਚੇ ਵੀ ਖੁਸ਼ ਹੈ, ਅਸੀਂ ਵੀ ਖੁਸ਼ ਹੈ।
ਖੁਸ਼ ਹੋ ਗਏ?
ਹਾਂ, ਵਾਧੂ ਸਾਰਾ।
ਸਾਡੇ ਹੁਣ
ਉਰੇ ਆ।
ਹਾਂ,
ਕਿੰਨੇ ਖੁਸ਼ ਹੋ ਗਏ?
ਵਾਧੂ ਸਾਰਾ,
ਭੂਆ ਦਾ ਵਿਚਾਰੀ ਦਾ ਕਿੰਨਾ ਧੰਨਵਾਦ।
ਬਹੁਤ ਸਾਰਾ ਧੰਨਵਾਦ, ਭੂਆ ਨੇ ਬਹੁਤ ਹੈਲਪ
ਵਾਧੂ ਸਾਰਾ,
ਵਾਧੂ ਜ਼ਿਆਦਾ।
ਕੀਤੀ ਅਮਰੀਕਾ ਵਾਲੇ।
ਅਮਰੀਕਾ ਤੋਂ ਭੈਣ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਹਾਂਜੀ, ਬੁੱਕਾਂ ਲੈ ਕੇ ਦਿੱਤੀਆਂ ਬੱਚਿਆਂ ਨੂੰ, ਵਰਦੀ ਸਭ ਕੁਝ ਲੈ ਕੇ ਦਿੱਤਾ। ਬੱਚਿਆਂ ਦੀ ਪੜ੍ਹਾਈ ਚਲੋ ਅੱਗੇ ਸ਼ੁਰੂ ਹੋ ਗਈ ਆ ਤੇ 4-5 ਦਿਨ ਮਿਸ ਹੋ ਗਏ ਸੀਗੇ ਪੜ੍ਹਾਈ ਕਰਨ ਤੋਂ ਵਿਚਾਰਿਆਂ ਦੇ।
ਤੇ ਅਸੀਂ ਆਏ ਇਸ ਤਰ੍ਹਾਂ ਕਰਕੇ ਵੀ ਬਹੁਤ ਬਹੁਤ ਭੈਣ ਦਾ ਧੰਨਵਾਦ। ਸਾਨੂੰ ਜਦੋਂ ਉਧਰ ਰਾਤ ਤੜਕੇ ਅੱਜ ਪਤਾ ਲੱਗਾ, ਮੈਂ ਇਹਨੂੰ ਆਖਿਆ, ਮੈਂ ਕਿਹਾ ਆਪਾਂ ਗੱਡੀ ਲੈ ਚੱਲੀਏ ਕਰਮਜੀਤ ਨੂੰ। ਮੈਂ ਯਾਰ ਵੀ ਚੱਲ ਆਪਾਂ ਗੱਡੀ ਕਰਨੀ, ਆਪਾਂ ਸਕੂਟਰੀ ਤੇ ਚੱਲ ਵੜਦੇ ਆ। ਮੇਰੀ ਭਤੀਜੀ ਨਾਲ ਗਈ ਤੇ ਮੇਰੇ ਵੱਡੇ ਤਾਏ ਦੀ ਕੁੜੀ ਉਹਦੇ ਗਈ, ਉਹਦੀ ਪੋਤੀ, ਸੌਰੀ ਪੋਤੀ ਗਈ। ਤੇ ਪਹਿਲਾਂ ਦੂਸਰੀ ਕੁੜੀ ਗਈ, ਫਿਰ ਹੁਣ ਦੂਸਰੀ ਕੁੜੀ ਗਈ ਨਾਲ, ਨਾਲੇ ਭਤੀਜਾ ਗਿਆ, ਨਾਲੇ ਉਹਨਾਂ ਨੇ ਵਿਚਾਰਿਆਂ ਨੇ ਗੱਡੀ ਦਿੱਤੀ।
ਪਹਿਲਾਂ ਦੂਸਰੀ ਗੁੜੀਆ ਗਈ ਵਿਚਾਰੀ। ਹਾਂਜੀ, ਵਿਚਾਰੇ ਐਵੇਂ ਕਹੀਏ
ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਸਾਰੇ ਹੀ ਪਰਿਵਾਰ ਦਾ।
ਸਾਥ ਬਹੁਤ ਦਿੰਦੇ ਆ ਵਿਚਾਰਿਆਂ ਨੇ, ਤੇਲ ਵੀ ਨਹੀਂ ਪਵਾਇਆ ਵਿਚਾਰਿਆਂ ਨੇ।
ਮੰਮਾ ਜੀ, ਮੰਮਾ ਜੀ, ਉਹ ਦੂਸਰੀ ਜਮਾਤ ਵੀ ਕਿੱਥੇ ਹੈ ਜੀ?
ਹਾਂ, ਸਾਰਾ ਸਾਥ ਦਿੰਦੇ ਸਾਨੂੰ।
ਕਿਹੜੀ ਉਹ ਪਈ ਉਹ ਤੂੰ ਪੀਪੇ 'ਚ।
ਆਈ ਜੀ ਰਲ ਮਿਲ ਕੇ ਤੁਹਾਡੇ ਸੰਯੋਗ ਦੇ ਨਾਲ ਬੱਚੇ ਵੀ ਖੁਸ਼ ਹੋ ਗਏ, ਸਾਰਾ ਸੈੱਟ ਨਵਾਂ ਮਿਲ ਗਿਆ।
ਖੁਸ਼ੀ ਹੋ ਗਈ?
ਅੱਗੇ ਆਏ ਚੱਲਦਾ ਸੀਗਾ ਵੀ ਪੁਰਾਣੇ ਵੀ ਅੱਗੇ ਅੱਧ ਮੁੱਲ 'ਚ ਵੀ ਮਿਲ ਜਾਂਦੀਆਂ ਸੀਗੀਆਂ, ਪਿਛਲੀ ਵਾਰ ਸਾਨੂੰ ਮਿਲ ਗਈਆਂ ਸੀ, ਐਤਕੀ ਸਾਰਾ ਹੀ ਸੈੱਟ ਬਦਲ ਗਿਆ ਇਹ।
ਖੁਸ਼ੀ ਹੋ ਗਈ? ਐਤਕੀ ਵਾਰੀ ਤਾਂ ਬੜਾ ਹੀ ਔਖਾ ਹੋਇਆ, ਪਰ ਭੈਣ ਨੇ ਵਿਚਾਰੀ ਨੇ ਬਹੁਤ ਸਾਥ ਦਿੱਤਾ ਨਾਲ।
ਹਾਂ, ਬਹੁਤ ਹੈਲਪ ਕੀਤੀ ਭੈਣ ਨੇ, ਬਹੁਤ ਬਹੁਤ ਧੰਨਵਾਦ ਭੈਣੇ ਤੇਰਾ, ਪਰਮਾਤਮਾ ਤੈਨੂੰ ਚੜ੍ਹਦੀ ਕਲਾ ਚ।
ਚਲੋ ਵੈਸੇ ਤਾਂ ਅਸੀਂ ਸਰਕਾਰੀ ਚਲਾਉਣ ਦਾ ਮਨ ਬਣਾ ਲਿਆ ਸੀਗਾ ਵੀ ਐਤਕੀ ਪੜ੍ਹਾਈ ਵੀ ਖਰਾਬ ਜਾਊਗੀ ਬੱਚਿਆਂ ਦੀ, ਚਲੋ ਸਰਕਾਰੀ ਚਲਾ ਦਿੰਦੇ ਹਾਂ, ਇੱਕ ਸਾਲ ਲਵਾ ਲੈਂਦੇ ਹਾਂ। ਚਲੋ ਵੀ ਐਤਕੀ ਲੈ ਕੇ ਦਿੱਤਾ ਨਹੀਂ ਜਾਣਾ ਸੀ, ਹੈ ਨਹੀਂ ਸੀ ਕਿਸੇ ਪਾਸਿਓਂ ਵੀ ਗੁੰਜਾਇਸ਼ ਵੀ ਲੈ ਕੇ ਦੇ ਸਕੀਏ।
ਤੇ ਹੁਣ ਜੀ ਸਾਡਾ ਸਰਕਲ ਚੱਲਦਾ ਹਾੜੀ ਸੌਣੀ, ਤੇ ਹੁਣ ਥੋੜ੍ਹਾ ਜਿਹਾ ਟਾਈਮ ਲੱਗ ਜਾਣਾ ਸੀ, ਉਦੋਂ ਨੂੰ ਜੂਨ ਦੀਆਂ ਛੁੱਟੀਆਂ ਨੇੜੇ
ਫੀਸ ਅਸੀਂ ਉਦੋਂ ਘਟਾ ਦਿੰਦੇ ਹਾਂ ਜਦੋਂ ਹਾੜੀ ਸਾਉਣੀ ਦਾ ਆ ਜਾਂਦਾ, ਥੋੜ੍ਹਾ ਜਿਹਾ ਠੇਕਾ ਮਿਲਦਾ ਵਾ, ਉਹਦੇ 'ਚੋਂ ਅਸੀਂ ਘਟਾ ਦਿੰਦੇ ਹਾਂ ਫੀਸ। ਇੱਕ ਇੱਕ ਕਿਸ਼ਤਾਂ ਰਾਹੀਂ ਕਰ ਦਿੰਦੇ ਹਾਂ ਅਸੀਂ ਫੀਸ ਵੀ, ਇੱਕ ਕਿਸ਼ਤ ਦੇ ਤੀ, ਇੱਕ ਬਾਅਦ 'ਚ ਦੇ ਤੀ, ਇਸ ਤਰ੍ਹਾਂ ਕਰਕੇ ਦੇ।
ਵੀ 6 ਮਹੀਨਿਆਂ ਬਾਅਦ ਇੱਕ ਕਿਸ਼ਤ ਆ ਗਈ, 6 ਮਹੀਨਿਆਂ ਬਾਅਦ ਇੱਕ ਕਿਸ਼ਤ ਆ ਗਈ। ਆ ਜਿਹੜੀ ਕਿਸ਼ਤਾਂ ਦੇ ਹਿਸਾਬ ਨਾਲ ਅਸੀਂ ਛੁੱਟੀਆਂ ਦਿੰਦੇ।
ਹਾਂਜੀ, ਅੱਧੇ ਅੱਧੇ ਕਰਕੇ ਅਸੀਂ ਪੈਸੇ ਸਕੂਲ ਦੇ ਭਰ ਦਿੰਦੇ ਹਾਂ ਜੀ।
ਹਾਂਜੀ, ਤੇ ਤੁਹਾਡਾ ਭੈਣੇ ਬਹੁਤ ਬਹੁਤ ਧੰਨਵਾਦ। ਹੋਰ ਮੇਰੇ ਭੈਣ ਭਰਾ ਨਵੇਂ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ, ਤੇ ਪਰਮਾਤਮਾ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ।
ਭੈਣ ਨੂੰ ਇੰਨੀ ਤਰੱਕੀ ਦੇਵੇ ਪਰਮਾਤਮਾ, ਇਸੇ ਤਰ੍ਹਾਂ ਹੀ ਅਨੇਕ ਹੱਥਾਂ ਨਾਲ ਦਾਨ ਕਰਦੇ ਰਹੋ, ਹੈ ਨਾ। ਹੋਰ ਵੀ ਬੱਚਿਆਂ ਦੀ ਇਸ ਤਰ੍ਹਾਂ ਹੀ ਪੜ੍ਹਾਈ ਹੁੰਦੀ ਰਹੇ।
ਭੈਣ ਭਰਾਵਾਂ ਦੇ ਇਸ ਤਰ੍ਹਾਂ ਹੀ ਮਦਦ ਕਰਦੇ ਰਹੋ ਬਸ। ਬਹੁਤ ਬਹੁਤ ਜ਼ਿਆਦਾ ਧੰਨਵਾਦ। ਮਹਾਰਾਜ ਅੱਗੇ, ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਬਾਹਲਾ ਬਾਹਲਾ ਦੇਵੇ, ਅੱਗੇ ਤੋਂ ਵੀ ਦਾਨ ਹੁੰਦਾ ਰਹੇ ਇੱਦਾਂ ਦੇ ਬੱਚੇ।
ਜੋ ਪਰਮਾਤਮਾ ਇਹਨਾਂ ਨੂੰ ਵੱਧ ਤੋਂ ਵੱਧ ਦੇਵੇ, ਇਹ ਵੱਧ ਤੋਂ ਵੱਧ ਦਾਨ ਕਰਨ, ਸੱਚੇ ਪਾਤਸ਼ਾਹ ਕਮਾਈ 'ਚ ਬਰਕਤ ਪਾਉਣ। ਬਹੁਤ ਸਾਰਾ ਦਿਨ ਮੈਂ ਤਾਂ ਇੰਨੀ ਖੁਸ਼ੀ ਹੋਈ ਜਾਂਦੀ ਹੈ, ਮੈਂ ਕੀ ਬਿਆਨ ਕਰ ਸਕਦਾ ਨਾ। ਤੇ ਦੂਸਰੀ ਗੱਲ ਇਹ ਹੈ ਵੀ ਮੈਨੂੰ ਇੰਨਾ ਖੁਸ਼ੀ ਹੋਈ ਹੈ, ਹੁਣ ਮੈਂ ਗੱਲ ਮੈਨੂੰ ਗਾਹ ਨਹੀਂ ਆ ਰਹੀ, ਮੈਨੂੰ ਇੰਨੇ ਦਿਮਾਗ ਤੇ ਬੋਝ ਸੀ ਵੀ ਮੈਂ ਇੰਨਾ ਸੈੱਟ ਲਾਊਂਗਾ ਕਿਵੇਂ, ਵੀ ਜੇ ਮੈਂ ਪੈਸਾ ਇਕੱਠਾ ਕਰਨ ਲੱਗ ਗਿਆ ਮਹੀਨਾ ਡੇਢ ਮਹੀਨਾ ਮੈਨੂੰ ਆਈਂ ਲੱਗ ਜਾਣਾ। ਦੂਜੇ ਨੰਬਰ 'ਤੇ ਵੀ ਇਹਨਾਂ ਦਾ ਸਬਜੈਕਟ ਬਦਲ ਗਿਆ, ਨਹੀਂ ਮੈਂ ਜੇ ਉਹ ਪੁਰਾਣੀਆਂ ਹੁੰਦੀਆਂ ਪੁਰਾਣੀਆਂ ਨਾਲ ਚੱਲਦੇ ਅੱਗੇ ਚੱਲ ਜਾਂਦਾ ਸੀ, ਪਰ ਹੁਣ ਨਵੀਂ ਪੜ੍ਹਾਈ ਨਵੀਂ ਸ਼ੁਰੂ ਹੋ ਗਿਆ ਸਾਰਾ ਸਬਜੈਕਟ, ਤਾਂ ਕਰਕੇ ਵੀ ਸਾਨੂੰ ਮੁਸ਼ਕਲ ਬਹੁਤ ਆ ਗਈ ਸੀਗੀ। ਅਤੇ ਜਾਣੀ ਕਿ ਮਨ ਤਾਂ ਹੋ ਗਿਆ ਸੀ ਉਦਾਸ। ਅਸੀਂ ਤਾਂ ਸਹੀ ਪੁੱਛਿਆ ਵੀ ਪਲੇਨ ਬਣਾ ਲਿਆ ਵੀ ਚਲੋ ਆਪਾਂ ਐਤਕੀ ਇੱਕ ਸਾਲ ਸਰਕਾਰੀ 'ਚ ਲਵਾ ਕੇ ਵੇਖ ਲੈਂਦੇ ਹਾਂ, ਪਰ ਮੈਨੂੰ ਉਹ ਸਕੂਲ ਬਹੁਤ ਸੈੱਟ ਲੱਗਾ, ਟੀਚਰ ਵੀ ਬਹੁਤ ਵਧੀਆ, ਪ੍ਰਿੰਸੀਪਲ ਵੀ ਵਧੀਆ। ਪ੍ਰਿੰਸੀਪਲ ਨੇ ਤਾਂ ਸਾਨੂੰ ਇੱਥੋਂ ਤੱਕ ਵੀ ਕਹਿ ਤਾ ਸੀ ਵੀ ਤੁਸੀਂ ਸਕੂਟਰੀ 'ਤੇ ਇੱਥੇ ਨਹੀਂ ਆਉਣਾ, ਜੋ ਵੀ ਮੈਂ ਆਪਦਾ ਕੋਈ ਵੀ ਮੈਨੂੰ ਲੋੜ ਹੋਊਗੀ ਤੁਹਾਡੇ ਤਾਈਂ ਜਾਂ ਮੈਂ ਕੋਈ ਗੱਲਬਾਤ ਕਰਨੀ ਹੋਊਗੀ ਫੋਨ 'ਤੇ ਕਰ ਲਿਆ ਕਰੋ, ਨਹੀਂ ਮੈਂ ਆਪਦਾ ਇੱਥੋਂ ਟੀਚਰ ਭੇਜ ਦਿਆ ਕਰੂ ਕੋਈ, ਠੀਕ ਹੈ ਜੀ, ਉਹ ਆਪੇ ਤੁਹਾਡੇ ਨਾਲ ਗੱਲਬਾਤ ਕਰਿਆ। ਉਹ ਵੀ ਵਿਚਾਰਾ ਬਹੁਤ ਸਾਡੀ ਹੈਲਪ ਕਰਦੇ ਆ, ਸਾਰੇ ਟੀਚਰ ਹੀ ਕਰਦੇ ਸਾਡੇ, ਸਾਰਾ ਸਟਾਫ ਹੀ। ਅਤੇ ਉਹਨਾਂ ਨੇ ਸਾਨੂੰ ਕਿਹਾ ਵੀ ਕੋਈ ਮੁਸ਼ਕਲ ਨਹੀਂ। ਅਸੀਂ
ਕੋਈ ਗੱਲ ਹੋ ਜੇ ਭੱਜ ਕੇ ਸੁਣਦੇ ਆ ਵਿਚਾਰੇ, ਐਵੇਂ ਕਹੀਏ ਹਨਾ।
ਹਾਂਜੀ, ਅਸੀਂ ਰਾਤ ਬਰਾਤੇ ਵੀ ਫੋਨ ਲਾਈਏ, ਨਹੀਂ ਵੀ ਸਾਡਾ ਕੋਈ ਟੀਚਰ ਫੋਨ ਨਾ ਉਠਾਓ ਚੱਕੂਗਾ, ਉਠਾਊਗਾ ਹੀ ਉਹ ਫੋਨ।
ਹੂੰ।
ਅੱਗੇ ਅੱਜ ਸੁਬਾਹ ਅਸੀਂ 7 ਵਜੇ ਉਹ ਸਰ ਨੂੰ ਫੋਨ ਲਾਇਆ ਵੀ ਸਰ ਜੀ ਇਸ ਤਰ੍ਹਾਂ ਕਰਕੇ ਵੀ ਕਿੰਨਾ ਕੁ ਖਰਚਾ ਆ ਜਾਊਗਾ, ਅਤੇ ਉਹ ਆਂਹਦਾ ਵੀ ਜੇ ਤਾਂ ਆਪਾਂ ਲਈਏ ਕਾਪੀਆਂ ਦਾ ਸੈੱਟ ਵੀ ਤੁਸੀਂ ਲੈਣਾ? ਮੈਂ ਕਿਹਾ ਹਾਂਜੀ। ਮੈਂ ਕਿਹਾ ਵਾਰ ਵਾਰ ਜੀ ਇੱਥੇ ਦੁਕਾਨ ਤੋਂ ਸੈੱਟ ਨਹੀਂ ਚੰਗਾ ਲੱਗਦਾ, ਅਤੇ ਉਹ ਆਂਹਦੇ ਵੀ ਠੀਕ ਹੈ। ਵੀ ਬਣਨਗੇ ਤੁਹਾਡੇ ਘੱਟੋ ਘੱਟ 4500 ਤਾਂ ਉਹਨੇ ਬੁੱਕਾਂ ਦਾ ਹੀ ਗਿਣਾਇਆ ਸੀ, ਅਤੇ ਕਿਤਾਬਾਂ ਕਾਪੀਆਂ ਪਾ ਕੇ ਵਿੱਚ ਕਿੰਨਾ ਬਣ ਗਿਆ ਸੀ? 6000।
5910 ਰੁਪਏ ਬਣ ਗਏ ਸਾਰੇ।
ਬਸ 90 ਘੱਟ ਹੀ ਆ 6000 ਚੋਂ, 6000 ਚੋਂ 90 ਘੱਟ, ਤੇ ਵਰਦੀ ਆਈ 1500 ਦੀ।
ਹਾਂ।
ਅੱਜ ਤਾਂ ਬੱਚੇ ਗਲ 'ਚ ਪਾ ਕੇ ਜੀ ਭੱਜੇ ਫਿਰਦੇ, ਇੰਨੀ ਖੁਸ਼ੀ ਮਨਾਉਂਦੇ ਆ, ਬਹੁਤ ਖੁਸ਼ ਹੈ ਜੀ। ਇਹਨਾਂ ਦਾ ਆਤਮਾ ਖੁਸ਼ ਹੈ, ਪ੍ਰਮਾਤਮਾ ਖੁਸ਼ ਹੈ ਜੀ। ਹੋਰ ਮੇਰੇ YouTube family ਦਾ ਬਹੁਤ ਬਹੁਤ ਧੰਨਵਾਦ ਆ, ਬਹੁਤ ਸੋਹਣੇ ਕਮੈਂਟ ਆਉਂਦੇ ਆ। ਤੇ ਇੱਕ ਮੈਨੂੰ ਕਮੈਂਟ ਆਇਆ ਸੀਗਾ ਵੀ ਕੱਲ੍ਹ ਜਿਹੜਾ ਵਲੌਗ ਸੀ ਉਹਦੇ ਵਿੱਚ ਇੱਕ ਭੈਣ ਨੂੰ ਸਮਝ ਨਹੀਂ ਆਈ ਵੀ ਕੌਣ ਆਏ। ਉਹ ਭੈਣੇ ਸਾਡੇ ਨਾ ਇੱਥੋਂ ਮੇਰੇ ਤਾਏ ਦੇ ਨਾਲ ਹੀ ਆ ਘਰ, ਅਸੀਂ ਸਾਰੇ ਤਿੰਨੇ ਘਰ ਚਾਰ ਪੰਜ ਸਕੇ ਹੀ ਆ ਤਕਰੀਬਨ, ਘਰ ਤਾਂ ਸਾਡੇ ਸਾਰੇ ਸਕੇ ਇੱਧਰੋਂ ਤੇ ਸਕਿਆਂ ਦੇ ਘਰ ਹੈ।
ਸਕਿਆਂ ਦੇ ਘਰ, ਹਾਂਜੀ।
ਤੇ ਉਹ ਸਭ ਤੋਂ ਵੱਡਾ ਪ੍ਰਾਹੁਣਾ ਸੀ ਜੀ ਪਿੰਡ ਲੰਡੇ ਕਿਆ ਤੋਂ, ਉਹਦਾ ਨਾਮ ਹੈ ਸੁਦਾਗਰ ਸਿੰਘ ਜੀ।
ਉਹ ਸਾਨੂੰ ਮਿਲਣ ਆਏ, ਉਹਨਾਂ ਨੇ ਸਾਡੀ ਇੰਟਰਵਿਊ ਪਹਿਲਾਂ ਵੇਖੀ, ਵਲੌਗ ਵੀ ਵੇਖਦੇ ਆ। ਉਹ ਪਹਿਲਾਂ ਤਾਂ ਉਹ ਗਰਮੀ 'ਚ ਆਂਹਦਾ ਮੇਰਾ ਚਿੱਤ ਨਹੀਂ ਕਰਦਾ ਸੀ ਆਉਣ ਨੂੰ, ਤੇ ਫਿਰ ਉਹ ਕਹਿੰਦਾ ਮੈਂ ਤਾਂ ਜਾਣਾ ਹੀ ਜਾਣਾ, ਮੈਂ ਤਾਂ ਮਿਲ ਕੇ ਆਉਣਾ। ਤੇ ਉਹ ਆਏ, ਉਹਨਾਂ ਨੇ ਵੀ ਬਹੁਤ ਖੁਸ਼ੀ ਮਨਾਈ ਉਹਦੇ ਬਹੁਤ। ਜੇ ਸਦਾਗਰ ਸਿੰਘ ਜੀ, ਉਹ ਭੈਣ ਜੀ ਵੀ ਆਏ ਸੀ, ਬਾਈ ਜੀ ਵੀ ਜਿਹੜਾ ਸਦਾਗਰ ਸਿੰਘ ਦਾ ਤੁਹਾਡਾ ਮੈਂ ਨਾਮ ਲਿਆ, ਉਹਨਾਂ ਦਾ ਬੇਟਾ ਵੀ, ਉਹਨਾਂ ਦੀ ਨੂੰਹ ਵੀ, ਤੇ ਇੱਕ ਭੈਣ ਆ, ਉਹ ਇਕੱਲੇ ਆਏ ਸੀ, ਉਹ ਪਰਿਵਾਰ ਦੇ ਨਾਲ ਨਹੀਂ ਆਏ, ਉਹਨਾਂ ਦਾ ਆਇਆ ਕੋਈ, ਉਹ ਇਹਨਾਂ ਦੇ ਨਾਲ ਹੀ ਆਏ ਸੀ। ਉਹ ਉੱਥੇ ਇੱਕੇ ਪਿੰਡ ਹੀ ਹੈ ਜੀ, ਲੰਡੇ ਕੀ ਦੋਨੇ ਭੈਣਾਂ ਤੇ ਸਕੀਆਂ ਭੈਣਾਂ ਜੀ ਉਹ।
ਸਕੀਆਂ ਭੈਣਾਂ ਜੀ, ਉੱਥੇ ਇੱਕ ਥਾਂ ਹੀ ਵਿਆਹੇ ਆ, ਲੰਡੇ ਕੇ ਪਿੰਡ ਵਿਆਹੇ ਹੋਏ ਆ।
ਹਾਂਜੀ,
ਤੇ ਛੋਟੀ ਜਿਹੀ ਪੋਤੀ ਸੀ ਉਹਨਾਂ ਦੇ ਨਾਲ।
ਛੋਟੀ ਪੋਤੀ ਸੀ, ਇੱਕ ਉਹਦਾ ਮੁੰਡਾ ਸੀ, ਇੱਕ ਉਹਦੀ ਨੂੰਹ ਸੀ ਤੇ ਇੱਕ ਭੈਣ ਸੀ ਨਾਲ ਹੋਰ ਵੀ। ਉਹ ਇੱਥੋਂ ਦੋਨੇ ਇੱਕੇ ਪਿੰਡ ਹੀ ਵਿਆਹੀਆਂ ਲੰਡੇ ਕੀ। ਤੇ ਉਹਨੇ ਮੈਨੂੰ ਫੋਨ ਵੀ ਲਾਇਆ ਸੀ, ਇੱਕ ਦਿਨ ਮੈਂ ਫੋਨ ਚੱਕਿਆ ਨਹੀਂ ਗਿਆ ਬਾਈ ਸਦਾਗਰ ਜੀ ਦਾ, ਤੇ ਉਹ ਮੈਨੂੰ ਆਂਹਦੇ ਤੂੰ ਮੇਰਾ ਫੋਨ ਨਹੀਂ ਚੱਕਿਆ ਕੱਲ੍ਹ। ਮੈਂ ਕਿਹਾ ਜੀ ਮੈਨੂੰ ਪਤਾ ਨਹੀਂ ਲੱਗਿਆ ਗਾ, ਕਈ ਵਾਰੀ ਮੈਂ ਸਕੂਟਰੀ 'ਤੇ ਜਾਂਦਾ, ਮੈਂ ਗੀਝੇ 'ਚ ਪਾ ਲੈਂਦਾ ਨਾ ਮੋਬਾਈਲ ਵੀ ਜੇਬ 'ਚ ਬੁੜਕ ਨਾ ਜਾਵੇ।
ਇੱਕ ਫੋਨ ਇਹਨਾਂ ਦਾ ਹੋ ਵੀ ਗਿਆ ਖਰਾਬ, ਪਰ ਆ ਗਿਆ। ਬਿਮਾਰ ਦਾ ਬਿਮਾਰ ਹੀ ਮੁੜ ਕੇ ਦੁਕਾਨ ਤੋਂ ਆ ਗਿਆ।
ਪਰ ਬਿਮਾਰ ਤੇ ਬਿਮਾਰੀ ਮੁੜ ਕੇ ਆਇਆ, ਹਫ਼ਤਾ ਤਾਂ ਮੈਂ ਉੱਥੇ ਰੱਖ ਲਿਆ ਸੀ, ਮੈਨੂੰ ਆਂਹਦੇ ਸੀ ਸੈੱਟ ਹੋ ਜਾਊਗਾ।
ਹਾਂਜੀ, ਕਿੰਨੇ ਦਿਨ ਪਿਆ ਰਿਹਾ ਦੁਕਾਨ ਤੇ, ਪਰ ਲੋਟ ਨਹੀਂ ਹੋਇਆ, ਉਵੇਂ ਹੀ ਆ ਗਿਆ ਵਾਪਸ।
ਤੇ ਅੱਜ ਉਹ ਇਹ ਗਏ ਤੇ ਲੈ ਆਏ, ਤੇ ਬਹੁਤ ਹੀ ਜਾਣੀ ਮਨ ਨੂੰ ਖੁਸ਼ੀ ਹੋਈ ਬਹੁਤ। ਹੁਣ ਮੈਨੂੰ ਮੈਂ ਜਿਹੜੇ ਨੇ ਮੈਨੂੰ ਇੱਕ ਬੰਦੇ ਨੇ ਕਿਹਾ ਸੀ, ਆਂਹਦਾ ਯਾਰ ਤੁਸੀਂ ਆਪਦੇ ਘਰ ਦਾ ਭੇਤ ਦਿੰਦੇ ਆ, ਤੁਸੀਂ ਆਪਦੇ ਘਰ ਦਾ ਸਾਰਾ ਕੁਝ ਖੋਲ੍ਹ ਦਿੰਦੇ ਆ। ਹੁਣ ਮੈਂ ਉਹਨੂੰ ਜਵਾਬ ਦੇਣ ਜੋਗਰਾ ਹੋ ਗਿਆ, ਮੇਰੇ 'ਚ ਬਲ ਪੈ ਗਿਆ ਭੈਣਾਂ ਭਰਾਵਾਂ ਦੇ ਸਹਿਯੋਗ ਦੇ ਨਾਲ। ਪਰ ਮੈਂ ਉਹਨੂੰ ਇਹ ਗੱਲ ਜ਼ਰੂਰ ਕਹਿਤੀ ਸੀ, ਭਰਾਵਾ ਅਸੀਂ ਆਪਦੇ ਘਰ ਦਾ ਦੱਸਦੇ ਆ, ਜੇ ਤੇਰੇ ਘਰ ਦਾ ਦੱਸਦੇ ਤੂੰ ਦੱਸ, ਜਾਂ ਤੇਰੇ ਕੋਈ ਵਰਖਲਾਫ ਬੋਲੇ ਅਸੀਂ ਤਾਂ ਦੱਸ। ਠੀਕ ਹੈ ਜੀ, ਅਸੀਂ ਆਪਦੇ ਸਿਰ ਤੇ ਜੋ ਕਰਨਾ।
ਸਾਰੇ ਭੈਣ ਭਰਾਵਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਅਸਲ 'ਚ ਕੀ ਆ। ਅਸਲ ਬਲੌਗ ਇਹ ਹੁੰਦਾ ਵੀ ਸੱਚਾਈ ਦੱਸੋ, ਹਨਾ, ਸੱਚਾਈ ਬਿਆਨ ਕਰੋ ਸਭ, ਵੀ ਦੱਸੋ ਵੀ ਜੋ ਕੁਝ, ਕੋਈ ਝੂਠ ਤੂਫਾਨ ਨਾ ਹੋਵੇ ਕਿਸੇ ਗੱਲ ਦੇ ਵਿੱਚ,
ਹਾਂ, ਕਿਸੇ ਨੂੰ ਫਰਕ ਨਾ ਪਵੇ। ਆਇਆ ਵੀ ਹੁਣ ਇਹ ਭੈਣ ਨੇ ਮੈਨੂੰ ਜ਼ਰੂਰ ਕਿ ਇਹ ਗੱਲ ਕਹਿਤੀ ਸੀ, ਪਹਿਲਾਂ ਤਾਂ ਉਹਨੇ ਸਾਨੂੰ ਮਨਾ ਹੀ ਕੀਤਾ ਸੀਗਾ ਵੀ ਤੁਸੀਂ ਬਲੌਗ 'ਚ ਨਾ ਬੋਲਿਓ, ਪਰ ਸਾਡਾ ਹੱਕ ਬਣਦਾ।
ਝੂਠ ਕੋਈ ਹੋਵੇ ਨਾ ਗੱਲ ਦੇ ਵਿੱਚ, ਹਨਾ, ਵਧੀਆ ਲੱਗਦਾ।
ਅਸੀਂ ਤਾਂ ਇਹ ਚੀਜ਼ ਚਾਹੁੰਦੇ ਹਾਂ, ਵੇਖੋ ਭੈਣੇ ਉਹ ਇੱਥੇ ਕਮਾਈ ਕਰਦੇ ਤੁਸੀਂ ਵੀ ਹੈ ਨਾ, ਵੀ ਦੂਸਰਾ ਨੰਬਰ ਇਹ ਹੈ ਵੀ ਦੂਜਾ ਜਿਹੜਾ ਬੰਦਾ ਇੱਥੋਂ ਜਾਂਦਾ ਉਹ ਕਮਾਈ ਕਰਦਾ ਆਪਦਾ ਦਸਵਾਂ ਸੌ ਕੱਢ ਕੇ ਸਾਨੂੰ ਉਹਨਾਂ ਨੇ ਵਿਚਾਰਿਆਂ ਦੇ ਵਿੱਚੋਂ ਦਿੱਤਾ ਹੈ ਨਾ। ਤੇ ਨਹੀਂ ਅੱਜ ਕੱਲ੍ਹ ਕੌਣ ਸੋਚਦਾ ਵੀ ਕੌਣ ਆਏ, ਕਿਹੜੀ ਕੈਟਾਗਰੀ ਆ, ਕੀ ਇਹਨਾਂ ਦਾ ਨਾਂ, ਕੀ ਇਹਨਾਂ ਕੋਲੇ, ਉਹਨਾਂ ਨੇ ਜਮ੍ਹਾਂ ਹੀ ਨਹੀਂ ਸਾਨੂੰ ਕੁਝ ਪੁੱਛਿਆ, ਭੋਰਾ ਵੀ ਇਹ ਜਿਹੀ ਗੱਲ ਹੀ ਨਹੀਂ ਕੀਤੀ ਉਹਨਾਂ ਨੇ। ਤੇ ਕਰਮਜੀਤ ਨੂੰ ਆਂਦੀ ਕਰ ਵੀ ਭੈਣੇ ਮੈਂ ਤੇਰੀ ਭੈਣ ਆ, ਤੂੰ ਕੁਛ ਸੰਗਿਆ ਨਾ ਕਰ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਬਹੁਤ ਬਹੁਤ ਭੈਣੇ ਤੇਰਾ ਬਹੁਤ ਧੰਨਵਾਦ ਹੈ।
ਤੇ ਤੁਸੀਂ ਸਾਡਾ ਬਲੌਗ ਜ਼ਰੂਰ ਵੇਖਿਆ ਕਰੋ, ਸਾਰੇ ਭੈਣ ਭਰਾ ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ, ਤੇ ਬਸ ਤੁਹਾਡਾ ਸਿਰ ਤੇ ਹੱਥ ਰੱਖਣਾ ਜ਼ਰੂਰੀ ਹੈ, ਠੀਕ ਹੈ ਜੀ। ਤੇ ਬਹੁਤ ਵੱਡੀ, ਸਭ ਤੋਂ ਵੱਡੀ ਹੈਲਪ ਇਹ ਸੀ।
ਬਸ ਇਹੀ ਸਭ ਤੋਂ ਵੱਡੀ ਹੈਲਪ ਆ ਸਾਡੀ ਭੈਣ ਭਰਾਵਾਂ ਨੂੰ ਸਾਰਿਆਂ ਨੂੰ। ਹਾਂਜੀ, ਤੇ ਬਸ ਆ ਪੂਰਾ ਬਲੌਗ ਜ਼ਰੂਰ ਸਾਰੇ ਜਾਣੇ ਵੇਖ।
ਹਾਂ, ਇੰਨੀ ਗੱਲ ਅਸੀਂ ਜ਼ਰੂਰ ਕਵਾਂਗੇ ਵੀ ਜਿਹੜਾ ਭੈਣ ਭਰਾ ਸਾਡੇ ਬਾਤ ਸੋਚਦਾ, ਅਸੀਂ ਉਹਦਾ ਵਾਰ-ਵਾਰ ਇਹਦੇ ਵਿੱਚ ਨਾਂ ਅਨਾਉਂਸ ਕੀਤਾ ਜਾਊਗਾ, ਕਿਉਂ ਸਾਨੂੰ ਖੁਸ਼ੀ ਇੰਨੀ ਹੋਈ। ਨਹੀਂ ਸਾਡੀ ਕੋਈ ਝਾਕ ਨਹੀਂ ਸੀ ਐਤਕੀ, ਅਸੀਂ ਸਰਕਾਰੀ 'ਚ ਹੀ ਲਾਉਣੀ ਸੀ। ਤੇ ਉਹ ਭੈਣ ਨੂੰ ਮੈਂ ਹੁਣ ਦੱਸਤਾ ਵੀ ਕਮੈਂਟ ਆਇਆ ਸੀ, ਭੈਣ ਆਂਦੀ ਸੀ ਵੀਰੇ ਕੋਈ ਤੇਰੀ ਗੱਲ ਦੀ ਸਮਝ ਨਹੀਂ ਆਈ ਸਾਨੂੰ। ਤੇ ਉਹ ਕੱਲ੍ਹ ਵਾਲੇ ਬਲੌਗ ਦਾ ਮੈਂ ਦੱਸਿਆ ਉਹ ਭੈਣ ਨੂੰ ਵੀ ਇਹ ਲੰਡੇ ਕਿਆ ਤੋਂ ਸੀ, ਬਾਈ ਜੀ ਦਾ ਨਾਮ ਸੁਦਾਗਰ ਸਿੰਘ ਆ। ਤੇ ਇਹ ਹੁਣ ਸਭ ਤੋਂ ਵੱਡੇ ਪ੍ਰਾਹੁਣੇ ਆ ਸਾਡੇ, ਪ੍ਰਾਹੁਣਾ ਇਹ। ਤੇ ਗਰਮੀ 'ਚ ਇਹ ਵਿਚਾਰਾ ਆਇਆ ਨਹੀਂ ਗਿਆ, ਉਹ ਆਂਹਦਾ ਮੈਂ ਆਉਣਾ ਤਾਂ ਜ਼ਰੂਰ ਸੀ ਪਹਿਲਾਂ, ਪਰ ਮੈਂ ਨਹੀਂ ਆ ਸਕਿਆ। ਆਉਣਾ ਤਾਂ ਹੁਣ ਵੀ ਨਹੀਂ ਸੀ, ਪਰ ਤੁਹਾਡੇ ਬਲੌਗ ਵੇਖ ਕੇ ਤੇ ਤੁਹਾਡੀ ਇੰਟਰਵਿਊ ਵੇਖ ਕੇ ਮੇਰਾ ਮਨ ਕਰਿਆ ਆ। ਮੈਂ ਤੇਰੀ ਭੈਣ ਨੂੰ ਵੀ ਆਖਿਆ, ਭੈਣ ਵੀ ਆਪ ਪਛਾਣ ਕਾ ਕੌਣ ਆ, ਭੈਣਾਂ ਦੀ ਵੀ ਨਹੀਂ ਮੇਰੇ ਤਾਂ ਨਹੀਂ ਸਮਝ ਚ ਆਉਂਦੀ ਵੀ ਕੌਣ ਆ। ਫਿਰ ਇਹਨੇ ਇਹਨੂੰ ਦੱਸਿਆ ਵੀ ਇਹ ਘੋਨਾ ਤੇ ਇੱਧਰ ਬੈਠੇ ਘੋਨੇ ਦੇ ਘਰ ਵਾਲੀ ਤੇ ਆਹ ਇੰਟਰਵਿਊ ਵਾਲੇ ਆ। ਉਦੋਂ ਉਹਨੇ ਦੱਸਿਆ ਉਹਨੂੰ ਫੇਰ ਪਤਾ ਲੱਗਾ। ਤੇ ਉਹ ਭੈਣ ਨੇ ਵੀ ਬਹੁਤ ਖੁਸ਼ੀ ਮਨਾਈ, ਭਾਂਜੇ ਨੇ ਵੀ ਬਹੁਤ ਖੁਸ਼ੀ ਮਨਾਈ, ਤੇ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ, ਸਾਡੇ ਘਰੇ ਆਉਣ ਦਾ ਬਹੁਤ ਬਹੁਤ ਧੰਨਵਾਦ ਆ ਜੀ। ਉਹਨਾਂ ਨੇ ਆਨੰਦ ਦਾ ਪਿੰਡ ਤੋਂ ਹਨਾ, ਤੇ ਉਹਨੇ ਵੀ ਮੈਨੂੰ ਕਿਹਾ, ਉਹ ਪਹਿਲਾਂ ਮੈਨੂੰ ਆਂਹਦਾ ਮਾਮਾ ਮੈਂ ਜਾਣਦਾ ਨਹੀਂ ਸੀ ਤੈਨੂੰ, ਤੇ ਮੈਨੂੰ ਨਹੀਂ ਸੀ ਪਤਾ ਵੀ ਇਹ ਮਾਮਾ ਆ ਵੀ ਆ। ਹੁਣ ਇਹ ਮਾਮਾ ਮੇਰਾ ਆਂਹਦਾ ਘੈਂਟ ਆ ਸਾਰੇ ਮਾਮਿਆਂ ਚੋਂ, ਕੱਲ੍ਹ ਹੱਸਣ ਲੱਗ ਗਿਆ। ਤੇ ਬਹੁਤ ਖੁਸ਼ੀ ਹੋਈ ਹੈ। ਤੇ ਰਲ ਮਿਲ ਕੇ ਭੈਣ ਭਰਾਵਾਂ ਨੇ ਜਿੱਥੋਂ ਤੱਕ ਸਾਨੂੰ ਇੱਥੋਂ ਤੱਕ ਪਹੁੰਚਾਇਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਅਤੇ ਜਿਹੜਾ ਨਵੇਂ ਵੀਰ ਜੁੜੇ ਆ ਸਾਡੇ ਨਾਲ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ।
ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਇੱਦਾਂ ਦੇ ਭੈਣ ਭਰਾ ਆਉਂਦੇ ਆ, ਆਪਣੇ ਆਪ ਹੀ ਆ ਕੇ ਕਹਿੰਦੇ ਆ ਵੀ ਸਾਡੀ ਵੀ ਵੀਡੀਓ ਲਓ ਵਿੱਚ, ਅਸੀਂ ਵੀ ਵਿੱਚ ਆਉਣਾ।
ਹਾਂਜੀ, ਕਈ ਕਹਿੰਦੇ ਵੀ ਨਹੀਂ ਅਸੀਂ ਬਣਾਉਣੀ,
ਕਈ ਤਾਂ ਚਲੋ ਕਹਿ ਦਿੰਦੇ ਆ ਵੀ ਨਹੀਂ ਆਉਣਾ ਅਸੀਂ ਵੀਡੀਓ ਦੇ ਵਿੱਚ। ਚਲੋ
ਉਹਨਾਂ ਨੇ ਸਪੈਸ਼ਲ ਸਾਨੂੰ ਘਰੇ ਵੜੇ ਮਗਰੋਂ ਫੋਨ ਪਹਿਲਾਂ ਕੀਤਾ,
ਹਾਂ, ਪਹਿਲਾਂ ਫੋਨ ਲਾਇਆ ਵੀ ਸਾਡੇ ਆ ਕੇ ਵੀਡੀਓ ਬਣਾ ਕੇ ਲੈ ਕੇ ਜਾਓ।
ਅਸੀਂ ਵੀਡੀਓ ਚ ਆਉਣਾ ਚਾਹੁੰਦੇ ਆ। ਤੇ ਅਸੀਂ ਕਿਹਾ ਜੀ ਕੋਈ ਗੱਲ ਨਹੀਂ, ਆਵਾਂਗੇ। ਤੇ ਪਹਿਲਾਂ ਮੈਂ ਤਾਏ ਕੇ ਘਰੇ ਗਿਆ ਸੀਗਾ, ਤੇ ਮੈਂ ਕਿਹਾ ਵੀ ਅਗਲੇ ਦੇ ਮਨ ਚ ਆ ਸੋਚਿਆ ਵੀ
ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ, ਸਾਨੂੰ ਬਹੁਤ ਵਧੀਆ ਲੱਗਿਆ।
ਇੱਥੇ ਵੀ ਘਰੇ ਵੀ ਬਹੁਤ ਗੱਲਾਂ ਬਾਤਾਂ।
ਹੂੰ।
ਤੇ ਇਸੇ ਤਰ੍ਹਾਂ ਹੀ ਹੈ, ਭੈਣ ਭਰਾ ਦਾ ਸਹਿਯੋਗ ਚਾਹੀਦਾ, ਭੈਣ ਭਰਾਵਾਂ ਦੇ ਨਾਲ ਹੀ ਆ ਸਾਰਾ ਕੁਛ। ਇਕੱਲਾ ਬੰਦਾ ਕੋਈ, ਹੁਣ ਅਸੀਂ ਇਕੱਲੇ ਕੁਛ ਨਹੀਂ ਸੀ ਕਰ ਸਕਦੇ।
ਇਸੇ ਤਰ੍ਹਾਂ ਹੀ ਸਾਰੇ ਭੈਣ ਭਰਾ ਅੱਗੇ ਤੱਕ ਜ਼ਰੂਰ ਲੈ ਕੇ ਜਾਓ ਸਾਨੂੰ ਵਧੀਆ।
ਹਾਂ ਹਾਂਜੀ, ਸਾਡਾ ਚੈਨਲ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ।
ਹਾਂਜੀ, ਇਹ ਹੈਲਪ ਬਹੁਤ ਵੱਡੀ ਵੱਡੀ ਤੁਹਾਡੀ ਹੈਲਪ ਆ।
YouTube family ਦਾ ਵੀ ਤਹਿ ਦਿਲੋਂ ਧੰਨਵਾਦ। ਸਾਰੇ ਭੈਣ ਭਰਾਵਾਂ ਦਾ, ਬਾਹਰ ਬੈਠੇ ਦੇਸਾਂ ਵਿਦੇਸਾਂ, ਮੇਰੇ ਨਗਰ ਖੇੜੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਜੀ।
ਸਾਡੀ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰਦੇ ਰਿਹਾ ਕਰੋ, ਕਿਉਂਕਿ ਇਹੀ ਸਭ ਤੋਂ ਵੱਡੀ ਸਾਡੀ ਸਪੋਰਟ ਹੋ ਸਕਦੀ ਹੈ ਤੁਹਾਡੀ।
ਪਰਮਾਤਮਾ ਚੜ੍ਹਦੀ ਕਲਾ ਕਰੇ।
ਬਸ ਇਸੇ ਦੇ ਸਿਰ ਤੇ ਹੈ ਜੀ, ਤੇ ਬਾਕੀ ਤੁਹਾਡਾ ਆਸ਼ੀਰਵਾਦ ਚਾਹੀਦਾ। ਤੇ ਦੂਸਰੀ ਗੱਲ ਇਹ ਹੈ ਵੀ ਜੇ ਕੋਈ ਭੈਣ ਭਰਾ ਨੂੰ ਵੀ ਵੀਡੀਓ 'ਚ ਕੋਈ ਫਰਕ ਜਾਂ ਕੋਈ ਮੋਬਾਈਲ ਆ ਜਾਂ ਕਿ ਇਹ ਸਾਡੀ ਨਾ ਸਟੱਡੀ ਸੀਗੀ ਸਾਡੇ ਕੋਲੇ, ਉਹ ਇੱਕ ਪਾਸਾ ਉਹਦਾ ਗਿਆ ਟੁੱਟ, ਤੇ ਅਸੀਂ ਪੁੱਛਿਆ ਵੀ ਸੀ ਅੱਜ ਉੱਥੋਂ, ਤੇ ਉਹ ਪਰ ਸਾਨੂੰ ਨਹੀਂ ਮਿਲੀ, ਉਹ ਹੋਰ ਹਿਸਾਬ ਦੀ ਮਿਲੀ ਸੀ, ਤਾਂ ਕਰਕੇ ਉਹ ਇਸੇ ਤਰ੍ਹਾਂ ਹੀ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਅੱਗੇ ਲੈ ਚੱਲੋ, ਸ਼ੇਅਰ ਕਰੋ, ਬਸ ਇਹੀ ਤੁਹਾਡੀ ਦੇਣ ਆ ਸਾਨੂੰ। ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਤਾਂ ਮੈਨੂੰ।